ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਫਿਰੋਜ਼ਪੁਰ ਵਿਖੇ basant panchami ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਦੀ ਜਿਹੜੀ ਪ੍ਰਸਿੱਧੀ ਹੈ ਦੁਨੀਆ ਭਰ ਦੇ ਵਿੱਚ ਹੈ ਅਤੇ ਜਿਹੜੇ ਇਹਦੇ ਪਤੰਗੀ ਮੁਕਾਬਲੇ ਉਹ ਲੋਕ ਦੂਰ ਤੋਂ ਦੇਖਣ ਆਉਂਦੇ ਹਨ। ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ basant panchami ਮੇਲਾ ਉਹ ਦਸ ਅਤੇ ਗਿਆਰਾਂ ਫਰਵਰੀ ਨੂੰ ਫਿਰੋਜ਼ਪੁਰ ਵਿਖੇ ਮਨਾਇਆ ਜਾ ਰਿਹਾ ਹੈ। ਇਹ ਸਾਰਾ ਸਮਾਗਮ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਵਿਖੇ ਮਨਾਇਆ ਜਾਊਗਾ, ਜਿਸ ਵਿੱਚ ਪਤੰਗਾਂ ਦੇ ਮੁਕਾਬਲੇ ਕਰਵਾਏ ਜਾਣਗੇ। ਦੋ ਤਰ੍ਹਾਂ ਦੇ ਮੁਕਾਬਲੇ ਹੋਣਗੇ, ਇੱਕ ਪੇ ਪਤੰਗਾਂ ਦਾ ਪੇਚਾ ਹੋਊਗਾ ਅਤੇ ਇੱਕ ਸਭ ਸੇ ਬੜਾ ਪਤੰਗ ਜਿਹੜਾ ਉਡਾਏਗਾ ਉਹਨੂੰ ਸਭ ਸੇ ਬੜਾ ਪਤੰਗਬਾਜ਼ ਦਾ ਇਨਾਮ ਦਿੱਤਾ ਜਾਏਗਾ। ਇਹਨੂੰ ਦੇਖਦੇ ਹੋਏ ਅਸੀਂ ਇੱਕ ਔਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ, ਜਿਹਦੇ 'ਤੇ ਸਾਰੇ ਜਿਹੜੇ ਲੋਕ ਨੇ ਜਾਂ ਪਾਰਟੀਸਪੈਂਟਸ ਨੇ ਉਹ ਇਸ 'ਚ ਭਾਗ ਲੈ ਸਕਦੇ ਹਨ, ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦੇ ਹਨ। ਇਸ ਦੇ ਵਿੱਚ ਜਿਹੜੇ ਤਿੰਨ ਤਰ੍ਹਾਂ ਦੇ ਜਿਹੜੇ ਪਾਰਟੀਸਪੈਂਟਸ ਕੈਟਾਗਰੀਆਂ ਰੱਖੀਆਂ ਗਈਆਂ ਹਨ। ਪਹਿਲੀ ਕੈਟਾਗਰੀ ਹੈ ਦਸ ਤੋਂ ਅਠਾਰਾਂ ਸਾਲ ਦੇ ਜਿਹੜੇ ਮੁੰਡੇ ਅਤੇ ਕੁੜੀਆਂ, ਉਹ ਇਸ ਭਾਗ ਲੈ ਸਕਦੇ ਹਨ, ਉਹਨਾਂ ਨੂੰ ਵੀ ਅਸੀਂ ਇਨਾਮੀ ਰਾਸ਼ੀ ਦਿੱਤੀ ਜਾਊਗੀ। ਅਤੇ ਜਿਹੜੇ ਅਠਾਰਾਂ ਸਾਲ ਤੋਂ ਅਬਵ, ਉਹਦੇ 'ਚ ਵੀ ਮੇਲ ਅਤੇ ਫੀਮੇਲ ਕੈਟਾਗਰੀ ਹੈ ਅਤੇ ਜੇਤੂ ਵਿਅਕਤੀ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਇੱਕ ਲੱਖ ਰੁਪਏ ਮੇਲ ਕੈਟਾਗਰੀ 'ਚ, ਇੱਕ ਲੱਖ ਰੁਪਏ ਫੀਮੇਲ ਕੈਟਾਗਰੀ 'ਚ। ਉਸ ਤੋਂ ਇਲਾਵਾ ਕੋਈ ਐਨ ਆਰ ਆਈ ਜਿਹੜੇ ਨੇ, ਉਹਨਾਂ ਲਈ ਵੀ, ਜੇ ਸਾਡੇ ਭਰਾ ਬਾਹਰ ਗਏ ਨੇ, ਉਹਨਾਂ ਲਈ ਵੀ ਇੱਕ ਐਨ ਆਰ ਆਈ ਕੈਟਾਗਰੀ ਰੱਖੀ ਗਈ ਹੈ, ਉਹਨਾਂ ਨੂੰ ਵੀ ਅਸੀਂ ਜਿਹੜਾ ਬਣਦਾ ਇਨਾਮ ਅਸੀਂ ਦੇਵਾਂਗੇ। ਅਤੇ ਜਿਹੜਾ ਸਾਡਾ ਸਭ ਸੇ ਬੜਾ ਪਤੰਗਬਾਜ਼ ਦਾ ਜਿਹੜਾ ਜਿਹਨੂੰ ਅਸੀਂ ਉਪਾਧੀ ਦਿੱਤੀ ਜਾਵੇਗੀ, ਉਹ ਵਿਅਕਤੀ ਨੂੰ ਜਿਹੜਾ ਸਭ ਤੋਂ ਬੜਾ ਪਤੰਗ, ਉਹ ਸਰਫੇਸ ਏਰੀਆ ਉਹਦਾ ਕੈਲਕੂਲੇਟ ਕਰਾਂਗੇ ਅਤੇ ਉਹ ਪਤੰਗ ਨੂੰ ਘੱਟੋ ਘੱਟ ਦਸ ਮਿੰਟ ਜਿਹੜਾ ਹੈ ਉਹ ਹਵਾ ਦੇ ਵਿੱਚ ਉਡਾਉਣਾ ਪਏਗਾ ਅਤੇ ਸਾਡੇ ਜੱਜ ਸਾਹਿਬਾਨ ਡਿਸਾਈਡ ਕਰਨਗੇ ਵੀ ਸਭ ਤੋਂ ਬੜਾ ਪਤੰਗ ਕਿਹਦਾ ਹੈਗਾ ਅਤੇ ਉਹਨੂੰ ਅਸੀਂ ਦੋ ਲੱਖ ਰੁਪਏ ਇਨਾਮ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਊਗਾ। ਇਹਦੇ ਵਿੱਚ ਮੇਲੇ ਦੀ ਤਰ੍ਹਾਂ ਹੀ ਹਰ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਵਸਤੂਆਂ ਵੀ ਹੋਣਗੀਆਂ, ਐਗਜ਼ੀਬਿਸ਼ਨਸ ਲੱਗਣਗੀਆਂ ਅਤੇ ਸਾਡੇ ਜਿਹੜੇ ਲੋਕਲ ਆਰਟਿਸਟ ਨੇ ਉਹ ਸਾਡੇ ਪਰਫੋਰਮ ਵੀ ਕਰਨਗੇ। ਇਸ ਲਈ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਸੱਦਾ ਦਿੰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਵੀ ਤੁਸੀਂ ਦਸ ਅਤੇ ਗਿਆਰਾਂ ਨੂੰ ਜ਼ਰੂਰ ਫਿਰੋਜ਼ਪੁਰ ਆ ਕੇ basant panchami ਜਿਹੜੀ ਬੜੀ ਧੂਮਧਾਮ ਮਨਾਈ ਜਾਂਦੀ ਹੈ ਉਹਦਾ ਹਿੱਸਾ ਬਣੋ ਅਤੇ ਸਾਡਾ ਵੀ ਹੌਸਲਾ ਵਧਾਓ। ਧੰਨਵਾਦ, ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਅੰਮ੍ਰਿਤਮਾਨ ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਜੀ ਤੇ ਦਸ ਤੇ ਗਿਆਰਾਂ ਫਰਵਰੀ ਨੂੰ ਸਟੇਟ ਲੈਵਲ ਦਾ ਜੀ ਪਤੰਗਬਾਜ਼ੀ ਕੰਪੀਟੀਸ਼ਨ ਹੋ ਰਿਹਾ ਫਿਰੋਜ਼ਪੁਰ ਵਿਖੇ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ, ਤੇ ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਜੀ। ਗਿਆਰਾਂ ਫਰਵਰੀ ਨੂੰ ਮੈਂ ਪਰਫਾਰਮ ਵੀ ਕਰ ਰਿਹਾ ਵਿਦ my live band ਤੇ ਦੁਪਹਿਰੇ ਪਰਫਾਰਮੈਂਸ ਸ਼ੁਰੂ ਹੋਊਗੀ। ਸੋ ਸਾਰੇ ਜਣੇ ਪਹੁੰਚੋ, ਹੁੰਮ ਹੁਮਾ ਕੇ ਹਿੱਸਾ ਲਓ ਤੇ ਇਸ ਨੋਬਲ ਕਾਜ਼ ਨੂੰ ਸਪੋਰਟ ਕਰੋ। ਦਸ ਤੇ ਗਿਆਰਾਂ ਫਰਵਰੀ ਨੂੰ ਮੇਰੀ ਪਰਫਾਰਮੈਂਸ ਗਿਆਰਾਂ ਫਰਵਰੀ ਨੂੰ ਹੈ ਤੇ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਜੀ ਫਿਰੋਜ਼ਪੁਰ ਵਿਖੇ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ।